ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖੰਨੇ ਸ਼ਹਿਰ ਦੇ ਵਿੱਚ ਇਸ ਵਕਤ ਮੈਂ ਖੜਾ ਹਾਂ। ਤੁਸੀਂ ਵੇਖ ਸਕਦੇ ਹੋ ਕਿ ਦਾ ਟਰੂ ਬਾਰਬਰ ਨਾਮ ਤੋਂ ਖੰਨੇ ਸ਼ਹਿਰ ਦੇ ਵਿੱਚ ਬਹੁਤ ਵੱਡਾ ਤੇ ਬਹੁਤ ਸੋਹਣਾ ਸਲੂਨ ਖੋਲਿਆ ਆ ਬਾਈ ਅਮਨ ਨੇ। ਆਪਾਂ ਤੁਹਾਨੂੰ ਸਾਰਾ ਸਲੂਨ ਵੀ ਦਿਖਾਣਾ। ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਤੁਸੀਂ ਸੁਣਾਓ?
ਮੈਂ ਕਹਿੰਦਾ ਪੂਰੇ ਖੰਨੇ ਦੇ ਵਿੱਚ ਤਹਿਲਕਾ ਮਚਾ ਦਿੱਤਾ ਆਪਾਂ ਇਸ ਵਾਰ ਤਾਂ। ਮੈਂ ਕਹਿੰਦਾ ਪੂਰੀ ਗੱਲਬਾਤ ਐਂਡ ਕਰਾ ਰੱਖੀ ਹੈ।
ਹਾਂਜੀ, ਇੱਕ ਛੱਤ ਥੱਲੇ ਸਾਰਾ ਕੁਝ ਕਰਦਾ ਆਪਾਂ ਨੇ, ਜਿੱਦਾਂ ਬੀਅਰਡ ਕਰ ਲਈ, ਕੋਈ ਐਨੀ ਸਰਵਿਸ ਸਲੂਨ ਦੀ, ਕੋਈ ਵੀ ਸਰਵਿਸ ਕਿਸੇ ਤਰ੍ਹਾਂ, ਮੁੱਛਾਂ, ਦਾੜੀ, ਬੋਡੀ ਮਸਾਜ, ਚਿਹਰਾ।
ਹਾਂ, ਅੱਛਾ, ਬਾਡੀ ਮਸਾਜ ਵੀ ਹੈ।
ਬੋਡੀ ਖੰਨੇ 'ਚ ਪਹਿਲੀ ਵਾਰ ਕਿਸੇ ਨੇ ਚੇਅਰ ਰੱਖੀ ਨਹੀਂ ਹੋਣੀ ਮੈਨੂੰ ਲੱਗਦਾ ਸਲੂਨ 'ਚ।
ਲੈ ਕੇ ਬਾਈ ਜਿਹੜੇ ਦੂਰੋਂ ਆਉਂਦੇ ਨੇ, ਕੋਈ ਚੱਕਰ ਵਾਲੀ ਗੱਲ ਨਹੀਂ, ਇਹ ਵੀ ਫ੍ਰੀ ਹੈ।
Free of cost, free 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 of cost.
ਉਹ ਲੋ ਜੀ, ਬਾਡੀ ਮਸਾਜ ਤਾਂ ਜਮੀ ਫ੍ਰੀ ਆ ਕਰਤੀ ਬਾਈ ਨੇ। ਆ ਤੁਸੀਂ ਦੇਖ ਸਕਦੇ ਹੋ ਚੇਅਰਾਂ ਕਿੰਨੀਆਂ ਸੋਹਣੀਆਂ ਸੋਹਣੀਆਂ ਲਾਈਆਂ ਨੇ।
ਕੋਈ ਵੀ ਆ ਕੇ ਐਨੀ ਟਾਈਮ ਲੈ ਸਕਦਾ।
ਇਹ ਤਾਂ ਸੋਨੇ ਦੀਆਂ ਹੀ ਚੇਅਰਾਂ ਲਾ ਰੱਖੀਆਂ ਨੇ ਮੈਂ ਕਹਿੰਦਾ।
ਇਹ ਆਪਾਂ ਐਕਸਪੋਰਟ ਕਰਾਈਆਂ ਚਾਈਨਾ ਤੋਂ, ਚਾਈਨਾ ਤੋਂ ਐਕਸਪੋਰਟ ਹੋਈਆਂ ਨੇ ਇਹ।
ਚਾਈਨਾ ਤੋਂ, ਇਹ ਚਾਈਨਾ ਤੋਂ ਆਪਾਂ ਬਾਹਰੋਂ ਮੰਗਵਾਈਆਂ ਹੋਈਆਂ ਨੇ।
ਉਰੇ ਮੈਨੂੰ ਮਾਡਲ ਪਸੰਦ ਨਹੀਂ ਸੀਗਾ ਤੇ ਇੱਥੇ ਜਿਹੜੀ ਮਿਲ ਰਹੀਆਂ ਸੀ ਜਾਲੀ ਮਿਲ ਰਹੀਆਂ ਤੇ ਚਾਈਨਾ ਤੋਂ ਐਕਸਪੋਰਟ ਕਰਾਈਆਂ ਸਪੈਸ਼ਲ। ਇਹ ਸਿਰਫ ਦਾੜੀ ਕਟਿੰਗ ਲਈ, ਬੀਅਰਡ ਕਟਿੰਗ ਲਈ ਆ। ਇੱਥੇ ਹੇਅਰ ਕੱਟ ਹੋਣੇ, ਕੈਂਚੀ ਚੱਲਦੀ ਉਰੇ।
ਹਾਂ,
ਤੇ ਆਹ ਆਪਣਾ ਕੈਬਨ ਹੈ ਇੱਧਰ,
ਅੱਛਾ, ਆਹ ਵਾਲਾ ਕੈਬਨ।
ਇੱਥੇ ਬੀਅਰਡ ਕਰ ਲਈ ਆ ਅਲੱਗ ਤੋਂ। ਇਹ ਸਿਰਫ ਉਰੇ ਬੀਅਰਡ ਕਰ ਲਈ ਹੁੰਦੀਆਂ ਨੇ,
ਅੱਛਾ, ਉਰੇ ਕੱਲੀ ਬੀਅਰਡ ਦਾ ਹੀ ਹੁੰਦਾ
ਬੀਅਰਡ ਕਰ ਲਈ ਹੁੰਦੀ ਹੈ। ਇੱਥੇ ਕੈਂਚੀ ਵਗੈਰਾ ਕੁਝ ਵੀ ਯੂਜ਼ ਨਹੀਂ ਹੁੰਦੀ ਹੈਗੀ ਇੱਧਰ,
ਜਮੀ। ਇਹ ਇਸ ਕੈਬਨ ਦੇ ਵਿੱਚ ਕੈਂਚੀ ਨਹੀਂ ਵੜਦੀ ਹੈ।
ਨਹੀਂ ਵੜਦੀ, ਨਹੀਂ ਵੜਦੀ।
ਇਸ ਕੈਬਨ ਦੇ ਵਿੱਚ ਕਹਿੰਦੇ ਦਰਸ਼ਕੋ ਕੈਂਚੀ ਨਹੀਂ ਵੜਦੀ, ਜਿਹੜੀ ਇਹ ਦਾੜੀ ਤੇ ਵਾਲ ਆ ਉਹ ਬਾਹਰੋਂ ਬਾਹਰ ਹੁੰਦਾ।
ਤੇ
ਬਾਈ, ਇੱਕ ਗੱਲ ਮੇਰੇ ਦਿਮਾਗ 'ਚ ਆ ਜਾਂਦੀ ਹੈ, ਅਗਲਾ ਕਹਿੰਦਾ ਕਿ ਯਾਰ ਇੰਨਾ ਵਧੀਆ ਸਲੂਨ ਬਣਾਇਆ ਅਮਨ ਵੀਰੇ ਨੇ ਖੰਨੇ ਸ਼ਹਿਰ ਦੇ ਵਿੱਚ, ਤੇ ਮਹਿੰਗਾ ਵੀ ਵਾਹਵਾ ਹੀ ਹੋਣਾ ਫਿਰ। ਕਹਿੰਦੇ
ਨਹੀਂ, ਰੇਟ ਨਾਰਮਲ ਹੈ, 150 ਰੁਪਏ ਹੇਅਰ ਕੱਟ ਦਾ ਜੀ ਤੇ 100 ਰੁਪਏ ਬੀਅਰਡ ਕੱਟ ਦਾ।
ਲੈ 250 'ਚ ਗੱਲ ਮੁੱਕ ਗਈ।
250 ਚ ਗੱਲ ਮੁੱਕੀ।
ਉਹ ਕਹਿੰਦੇ ਖਰਚੇ ਕਿਵੇਂ ਪੂਰੇ ਕਰਦਾ ਫਿਰ ਬਾਈ?
ਖਰਚੇ ਰੱਬ ਦੇਈ ਜਾਂਦਾ, ਯਾਰ ਨਿਆਰੇ ਲਈ ਜਾਂਦਾ, ਉਹ ਕੰਮ ਹੋਇਆ ਹੋਇਆ।
ਅਰੇ ਵਾਹ, ਆ ਇੱਧਰ ਆ ਮੱਛੀਆਂ ਵਾਲਾ ਪ੍ਰੋਗਰਾਮ ਹੈ ਇਹ।
ਹਾਂਜੀ, ਇਹ ਇੱਧਰ ਜਾਣੀ ਕਿ ਇਹ 'ਚ ਫਿਸ਼ਿੰਗ ਆਉਣਗੀਆਂ ਤੇ ਆ ਨਾਰਮਲ ਮੈਨੀਕਿਉਰ ਪੈਡੀਕਿਉਰ ਆ। ਤੇ ਆਹ ਜਿਵੇਂ ਬੈੱਡ ਲੱਗੇ ਹੋਏ ਨੇ ਇਹਦੇ ਅੰਦਰ, ਫੇਸ਼ੀਅਲ ਕੈਬਨ ਨੇ ਇਹ।
ਅੱਛਾ, ਇਹਦੇ ਅੰਦਰ, ਹਾਂ,
ਤੇ ਇਹ ਦੋ ਨੇ, ਜੈਂਟਸ ਸੈਕਸ਼ਨ ਇੰਨਾ ਕੁ ਆਪਣਾ ਇਹ, ਤੇ ਜੈਂਟਸ ਸੈਕਸ਼ਨ ਆ ਨੀਚੇ ਸੈਪਰੇਟ ਆ ਲੇਡੀਜ਼ ਲਈ, ਸੈਪਰੇਟ ਪ੍ਰੋਪਰ।
ਇਹ ਹਾਲੇ ਜੈਂਟਸ ਸੈਕਸ਼ਨ ਹੈ, ਇਹ ਲੇਡੀਜ਼ ਵਾਸਤੇ ਸੈਪਰੇਟ ਹੈ।
ਇੱਥੇ ਕੋਈ ਲੇਡੀਜ਼ ਨਹੀਂ ਆਊਗੀ, ਥੱਲੇ ਕੋਈ ਜੈਂਟਸ ਨਹੀਂ ਜਾਊਗਾ।
ਹਾਂ, ਔਰ ਪੂਰਾ ਸਿਸਟਮ ਐਨ ਪੂਰਾ ਪੂਰਾ ਪ੍ਰਾਈਵੇਸੀ ਦਾ ਧਿਆਨ ਰੱਖਿਆ ਹੋਇਆ ਭਾਈ।
ਪੂਰਾ ਪੂਰਾ, ਹਾਂਜੀ, ਪ੍ਰਾਈਵੇਸੀ ਦਾ ਖਿਆਲ ਰੱਖਿਆ ਗਿਆ ਜਿਵੇਂ ਸਾਰੀ ਚੀਜ਼।
ਜਿਹੜੀਆਂ ਸਾਡੀਆਂ ਭੈਣਾਂ ਜਿਨ੍ਹਾਂ ਦਾ ਵਿਆਹ ਹੁੰਦਾ ਆ, ਉਹ ਉਰੇ ਆ ਕੇ ਉਹਨਾਂ ਨੂੰ ਫਿਰ ਆਪਾਂ ਤਿਆਰ ਵਗੈਰਾ ਵੀ ਨੀਚੇ ਕਰਦੇ ਆ ਪੂਰਾ ਵਧੀਆ।
ਹਾਂਜੀ, ਆ ਥੱਲੇ ਲੈ ਕੇ ਚੱਲਦਾ ਮੈਂ।
ਆਇਓ, ਤੁਹਾਨੂੰ ਥੱਲੇ ਵੀ ਲੈ ਚੱਲਦੇ ਆ। ਹਾਂਜੀ, ਇਹ ਫਿਰ ਆਪਣਾ ਹੋਇਆ ਲੇਡੀ ਸੈਕਸ਼ਨ ਹੈ।
ਇਹ ਲੇਡੀਜ਼ ਦਾ ਸਾਰਾ ਜੀ।
ਉਹ ਬੜੇ ਬਾਬਾ ਜੀ, ਇਹ ਤਾਂ ਮਹਿੰਗੇ ਬਹੁਤ ਚਿਹਰਾ ਲਾ ਰੱਖੇ ਨੇ। ਇਹ ਚਿਹਰਾ ਕਾਹਦੇ ਵਾਸਤੇ ਫਿਰ ਹੈ?
ਇਹ ਸੈਲਫੀ ਪੁਆਇੰਟ ਆਪਣਾ, ਸੈਲਫੀ ਪੁਆਇੰਟ, ਜੇ ਕਿਸੇ ਨੇ ਕੰਮ ਕੁਮ ਕਰਾ ਕੇ ਆਪਣੀ ਫੋਟੋ ਲੈਣੀ ਹੈ, ਕੋਈ ਸੈਲਫੀ ਲੈਣੀ ਹੈ ਤਾਂ ਲੋਗੋ ਦੇ ਅੱਗੇ ਸਾਹਮਣੇ।
ਅੱਛਾ, ਇਹ ਸੈਲਫੀ ਪੁਆਇੰਟ ਹੈ। ਉਹ ਵਾਹ ਜੀ ਵਾਹ, ਬਹੁਤ ਸੋਹਣਾ ਸਿਸਟਮ ਆ ਬਾਈ ਨੇ ਬਹੁਤ ਵਧੀਆ ਬਣਾਇਆ ਸਲੂਨ, ਬਹੁਤ ਸੋਹਣਾ ਲੱਗ ਰਿਹਾ ਬਾਈ। ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਕਿ ਦੇਖੋ, ਵਿਆਹ ਸ਼ਾਦੀ ਵਾਸਤੇ ਹਰੇਕ ਦਾ ਯਾਦਗਾਰ ਮੂਮੈਂਟ ਹੁੰਦਾ ਉਹ, ਇਹ ਸਾਰਿਆਂ ਨੂੰ ਆਪਾਂ ਉਹ ਮੂਮੈਂਟ ਨੂੰ ਉਰੇ ਯਾਦਗਾਰ ਪੂਰਾ ਬਣਾ ਦਿੰਦੇ ਆ ਤਰੀਕੇ, ਵਧੀਆ ਤਰੀਕੇ ਨਾਲ
ਹਾਂਜੀ, ਪੂਰਾ ਬਣਾ। ਇੱਥੇ ਤੁਸੀਂ ਬਾਅਦ ਵਿੱਚ ਸ਼ੂਟ ਵੀ ਕਰ ਸਕਦੇ ਹੋ, ਇਸ ਹਿਸਾਬ ਨਾਲ ਤਿਆਰ ਕੀਤਾ ਹੋਇਆ।
ਆ। ਬਿਲਕੁਲ,
ਜਿਵੇਂ ਹੁਣ ਆਹ ਹੇਅਰ ਦਾ ਸੈਕਸ਼ਨ ਆ ਗਿਆ, ਉਰੇ ਸਿਰਫ 6 ਚੇਅਰਾਂ ਲੱਗੀਆਂ ਨੇ ਆਪਾਂ, ਰਿਬੌਂਡਿੰਗ, ਸਮੂਥਨਿੰਗ ਜਾਂ ਕੋਈ ਕੈਮੀਕਲ ਵਰਕ ਕਰਾਉਣਾ ਲੇਡੀਜ਼ ਨੇ ਉਹਨਾਂ ਲਈ ਆ।
ਹਾਂ ਹਾਂ।
Then ਆ ਫਿਰ ਬਾਡੀ ਮਸਾਜ ਫੇਰ ਫ੍ਰੀ ਆ ਗਈ ਜੀ ਇਹ।
ਅੱਛਾ, ਫੇਰ ਬਾਡੀ ਮਸਾਜ ਫੇਰ ਨੀਚੇ ਆ ਗਈ, ਇਹ ਫੇਰ ਫ੍ਰੀ ਵਾਲਾ ਸੌਦਾ ਆ ਗਿਆ ਇਹ।
ਹਾਂਜੀ, ਤੇ ਇੱਧਰ ਆਪਣਾ ਮੈਨੀਕਿਉਰ ਪੈਡੀਕਿਉਰ ਵਾਲਾ ਸੈਕਸ਼ਨ ਆ ਗਿਆ ਇੱਦਾਂ।
ਉਹ ਬਾਜੀ ਵਾਹ, ਮੱਛੀਆਂ ਤੈਰਦੀਆਂ ਫਿਰਦੀਆਂ ਨੇ ਥੱਲੇ ਹੈ। ਆ ਵਾਹ ਵੀ ਵਾਹ। ਇਹ ਫਿਰ ਉਹ ਸਿਸਟਮ ਆ ਕਹਿੰਦਾ ਜਿਹੜਾ ਉਹ ਲੇਡੀਜ਼ ਕਰਾਉਂਦੀਆਂ ਹੁੰਦੀਆਂ ਨੇ ਹਨਾ,
ਇਹ ਸਪਾ ਕਹਿ ਦਿੰਦੇ ਇਹਨੂੰ ਆਪਾਂ ਜਿਵੇਂ ਮੈਂ। ਹਾਂਜੀ ਹਾਂਜੀ, ਇਹ ਵੀ ਖੰਨੇ 'ਚ ਮੈਨੂੰ ਲੱਗਦੀ ਪਹਿਲੀ ਵਾਰ ਆਪਾਂ ਹੀ ਕਰੀ ਆ।
ਸਪਾ ਕਹਿੰਦੇ ਨੇ ਇਹਨੂੰ ਬਾਈ। ਬਾਈ ਗੱਲ ਇਹ ਆ ਜਾਂਦੀ ਹੈ ਹੁਣ ਜਿਵੇਂ ਕਈ ਹੁੰਦਾ ਕਿ ਸਿੱਖਣਾ ਵੀ ਚਾਹੁੰਦੀਆਂ ਹੋਣਗੀਆਂ ਆਪਣੀਆਂ ਭੈਣਾਂ, ਕੋਈ ਸਿੱਖਣਾ ਵੀ ਚਾਹੁੰਦੀਆਂ ਹੋਣਗੀਆਂ, ਉਹਨਾਂ ਵਾਸਤੇ ਫਿਰ ਆਪਾਂ ਸਪੈਸ਼ਲ ਅਕੈਡਮੀ ਹੈਗੀ ਆ।
ਹਾਂਜੀ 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 ਅਕੈਡਮੀ ਹੈਗੀ ਆ ਪ੍ਰੋਪਰ ਸਪੈਸ਼ਲ ਵਧੀਆ। ਹਾਂਜੀ,
ਕੋਈ ਦੂਰ ਦਰਾਡੇ ਤੋਂ ਆ ਰਿਹਾ, ਜੇ ਮੰਨ ਲਓ ਕਿਸੇ ਲੁਧਿਆਣੇ ਤੋਂ ਆ ਰਿਹਾ, ਅੰਮ੍ਰਿਤਸਰ ਤੋਂ ਆ ਰਿਹਾ, ਉਹਨਾਂ ਵਾਸਤੇ ਫਿਰ ਆਪਾਂ ਕਿਵੇਂ ਕਰ ਦੇਖਦੇ ਹਾਂ?
ਪ੍ਰੋਪਰ ਇੱਥੇ ਪੀਜੀ ਵਗੈਰਾ ਦਵਾ ਦੀ ਆਪਾਂ ਫਿਰ ਪ੍ਰੋਪਰ। ਹਾਂਜੀ, ਪ੍ਰੋਪਰ ਸੈੱਟ ਹੋ ਜਾਂਦਾ।
ਪ੍ਰੋਪਰ ਚੱਲਦਾ ਕੰਮ, ਕੋਈ ਵਧੀਆ ਐ ਨਹੀਂ ਹੈਗਾ ਕੋਈ।
ਸਟੂਡੈਂਟ ਹੈਗੇ ਨੇ ਕਾਫੀ ਲੱਗੇ ਹੋਏ ਨੇ।
ਅੱਛਾ, ਆਹ ਕੈਬਨ ਕਿਹੜੇ ਕਿਹੜੇ ਨੇ?
ਤੇ ਇਹ ਆਪਣੇ ਜਿਵੇਂ ਫੇਸ਼ੀਅਲ ਕਰਾਉਣਾ ਜਾਂ ਵੈਕਸ ਕਰਾਉਣੀ ਲੇਡੀਜ਼ ਦੇ ਲਈ ਹੈ ਸਪੈਸ਼ਲੀ ਇੱਦਾਂ।
ਅੱਛਾ
ਆਹ ਦੇਖੋ, ਇਹਦੇ ਵਿੱਚ ਸਾਰਾ ਸਿਸਟਮ ਅੰਦਰ।
ਅੱਛਾ, ਆ ਮੇਰੇ ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ, ਬਾਈ ਅਮਨ ਦੱਸ ਰਿਹਾ ਕਿ ਅੰਦਰ ਜਿਹੜਾ ਸਿਸਟਮ ਲੱਗਿਆ ਹੋਇਆ ਤੇ।
ਤੇ ਆਹ ਬੈੱਡ ਆ ਗਿਆ ਆਪਣਾ ਵੀਰ ਜੀ, ਤੇ ਡਿਸਪੋਜ਼ਲ ਸ਼ੀਟਾਂ ਵਗੈਰਾ, ਪ੍ਰੋਪਰ ਹਾਈਜੀਨ ਦਾ ਧਿਆਨ ਰੱਖਿਆ ਜਾਂਦਾ।
ਹਾਂਜੀ
ਹੈਡ ਦਾ ਫੇਸ਼ੀਅਲ ਆ ਗਿਆ, ਆਫਰ ਆਨੇ ਨੇਲ ਆਰਟ ਦਾ ਆ ਗਿਆ ਆਪਣਾ ਸਾਰਾ ਹੀ, ਜਿਵੇਂ ਨੇਲ ਆਰਟ ਕਰਾਉਣਾ ਸਾਰਾ ਹੀ ਹੈ ਨਾ।
ਹਾਂ। ਅੱਛਾ, ਨੇਲ ਆਰਟ ਇੱਧਰ ਹੋ ਰਿਹਾ। ਹਾਂ।
ਤੇ then ਆਪਣਾ ਹੈਡ ਵਾਸ਼ ਲਈ ਆ ਗਿਆ ਪਿੱਛੇ ਸਾਰਾ ਹੀ ਹੈਡ ਵਾਸ਼।
ਅੱਛਾ, ਪਿੱਛੇ ਹੈੱਡ ਵਾਸ਼ ਵਾਸਤੇ ਆ ਸਾਰਾ।
ਇਹ ਸਾਰੇ ਚਾਰ ਕੈਬਨ ਨੇ ਉਰੇ ਲੇਡੀਜ਼ ਦੇ ਲਈ,
ਅੱਛਾ, ਆਹ ਵਾਲੇ ਕੈਬਨ ਹੋ ਗਏ, ਇਹ ਸਾਰੇ ਸੇਮ ਹੀ ਨੇ, ਇਹ ਚਾਰ ਨੇ, ਇੱਕੇ ਵਾਰ 'ਚ ਚਾਰ ਜਣੇ ਆਪਣਾ ਕਰ ਸਕਦੇ ਨੇ।
ਚਾਰ ਨੇ, ਇਹ ਸੇਮ ਹੀ ਨੇ। ਹਾਂਜੀ, ਖੁੱਲੇ ਆ ਸਕਦੇ ਹੋ, ਪੂਰੀ ਫੈਮਿਲੀ ਆ ਸਕਦੀ ਆ।
ਅਰੇ ਵਾਹ, ਬਹੁਤ ਸੋਹਣਾ। ਤੁਸੀਂ ਦੇਖ ਸਕਦੇ ਹੋ ਬਾਈ ਨੇ ਜਿਹੜਾ ਸਲੂਨ ਆ ਬਹੁਤ ਸੋਹਣਾ ਬਣਾਇਆ ਆ। ਇਸ ਵਕਤ ਮੈਂ ਖੰਨੇ ਸ਼ਹਿਰ ਦੇ ਵਿੱਚ ਆ ਮੈਂ।
ਤੇ ਆਪਣਾ ਕਾਲਿੰਗ ਵਾਲਾ ਡਿਪਾਰਟਮੈਂਟ ਆ ਗਿਆ।
ਹਾਂ, ਇਹ ਅੱਛਾ ਕਾਲਿੰਗ ਵਾਲਾ ਡਿਪਾਰਟਮੈਂਟ ਆ ਇਹ ਇੱਧਰ ਸਾਰਾ।
ਇਹ ਕਾਲਿੰਗ ਵਾਲਾ, ਕੂਰੀਅਰ ਜਾਂਦੇ ਨੇ ਆਇਲ ਦੇ ਜਿਹੜੇ ਆਪਣੇ ਸਾਰੇ, ਉਹ ਅਪੁਆਇੰਟਮੈਂਟਾਂ ਬੁੱਕ ਹੁੰਦੀਆਂ ਨੇ, ਕਿਹਨੇ ਇਨਕੁਆਇਰੀ ਕਰਨੀ, ਸਾਰਾ ਇੱਥੇ ਹੀ ਹੁੰਦਾ।
ਹਾਂ, ਉਹ ਸਾਰ ਔਰ ਹੀ ਸਾਰੀ ਇਨਕੁਆਇਰੀ ਜਾਂਦੀ ਹੈ। ਤੇ ਬਾਈ ਤੁਸੀਂ ਦੇਖ ਵੀ ਸਕਦੇ ਹੋ ਬਾਈ ਨੇ ਬਹੁਤ ਸੋਹਣਾ ਜਿਹੜਾ ਕੰਮ ਕੀਤਾ ਆ। ਬਾਈ ਇੱਕ ਗੱਲ ਦਿਮਾਗ ਦੇ ਵਿੱਚ ਆ ਜਾਂਦੀ ਆ, ਅਗਲਾ ਕਹਿੰਦਾ ਯਾਰ ਐਡਾ ਮਹਿੰਗਾ ਸਲੂਨ, ਐਡਾ ਵੱਡਾ ਸਲੂਨ ਬਣਾਇਆ, ਮਹਿੰਗਾ ਹੀ ਵਾਹਵਾ ਹੀ ਹੋਣਾ ਇਹ।
ਮੈਂ ਕਹਿੰਦਾ ਖੰਨੇ 'ਚੋਂ ਸਭ ਤੋਂ ਸਸਤਾ ਵੀ ਇਹੀ ਹੋਣਾ ਸਾਡਾ, 50% ਆਫ ਚੱਲਦਾ।
ਹਾਂ।
ਕਿਸੇ ਨੇ ਵੀ ਕੋਈ ਸਰਵਿਸ ਲੈਣੀ ਹੈ, 50% ਆਫ ਹੈ। Then ਉਹ ਤੋਂ ਬਾਅਦ ਪੈਕੇਜ ਨੇ, ਕਿਸੇ ਨੇ ਇਨਕੁਆਇਰੀ ਕਰਨੀ ਹੈ ਕੁਛ ਵੀ, 98 ਵੇਲੇ 85 290 ਆਪਣਾ ਨੰਬਰ ਹੈ, ਉਹਦੇ ਤੇ WhatsApp ਤੇ ਮੈਸੇਜ ਕਰਕੇ ਕਿ ਇਨਕੁਆਇਰੀ ਕਰਨੀ ਹੈ, ਰੇਟ ਪਤਾ ਕਰਨਾ, ਕੁਛ ਵੀ ਹੈ, ਕਾਲ ਕਰਨੀ ਹੈ, ਉਹ ਕਰਕੇ ਰੇਟਾਂ ਦਾ ਪਹਿਲਾਂ ਟਰਾਈ ਕਰਕੇ ਫੇਰ ਆਓ, ਤੇ ਕੰਮ ਪ੍ਰੋਪਰ ਬ੍ਰਾਂਡ ਦੇ ਵਿੱਚ ਹੋਊਗਾ।
ਹੂੰ ਹੂੰ ਇਹ ਕਿਹੜਾ ਸੈਕਸ਼ਨ ਹੋਇਆ ਫਿਰ? ਇਹ
ਇਹ ਆਪਣਾ ਜਿਹੜਾ ਤੁਸੀਂ ਕਹਿੰਦੇ ਡ੍ਰੀਮ ਹੁੰਦਾ ਕੁੜੀ ਦਾ, ਜਿਵੇਂ ਮੇਕਅਪ ਦਾ ਪ੍ਰੋਪਰ ਐਨ ਆਪਾਂ ਇਹ ਸੈਪਰੇਟ ਆ ਸਾਰਾ ਹੀ, ਇਹ ਸਾਰਾ ਸੈਪਰੇਟ ਆ।
ਮੇਕਅਪ ਦਾ ਇਹ ਸਾਰਾ ਸੈਪਰੇਟ ਹੈ।
ਜਿਵੇਂ ਉਹ ਹੇਅਰ ਦਾ ਸੈਕਸ਼ਨ ਆ ਗਿਆ ਸੀ, ਮੇਕਅਪ ਦਾ ਸੈਕਸ਼ਨ ਆ, ਇਹਦੀ ਸੀਟਿੰਗ ਏਰੀਆ ਵੀ ਅਲੱਗ ਤੋਂ ਆ।
ਹਾਂ, ਇਹ ਮੇਕਅਪ ਦਾ ਸੈਕਸ਼ਨ ਹੈ। ਅੱਛਾ, ਇਹਦਾ ਸੀਟਿੰਗ ਏਰੀਆ ਵੀ ਲੱਗਾ ਬਾਈ।
ਇੱਕ ਵਾਰ 'ਚ ਚਾਰ ਬ੍ਰਾਈਡਲਾਂ ਇਕੱਠੀਆਂ ਆਪਣੀਆਂ ਤਿਆਰ ਹੋ ਸਕਦੀਆਂ ਉਰੇ।
ਉਹ ਬਹੁਤ ਸੋਹਣਾ ਬਾਈ, ਇੰਨਾ ਪੈਸਾ ਲਾਤਾ ਪੰਜਾਬ ਦੇ ਵਿੱਚ ਹੈ, ਫਿਰ ਖੰਨੇ ਸ਼ਹਿਰ 'ਚ ਰਿਸਪੌਂਸ ਵਧੀਆ ਆ ਰਿਹਾ ਹੈ।
ਫਿਰ ਦੇਖੋ ਜੀ, ਮਾਲਕ ਨੇ ਨਾਮ ਬਖਸ਼ਿਆ, ਵਰਲਡ ਵਾਈਡ ਨਾਮ ਹੋਇਆ, ਤੇ ਕੁਛ ਲੈਦਾ ਤਾਂ ਕਰਨਾ ਹੀ ਪੈਣਾ ਸੀ ਆਪਾਂ ਨੂੰ।
ਹੂੰ
ਬਾਕੀ ਖੰਨੇ ਵਾਲੀ ਸੁਗਾਤ ਹੀ ਹੈ ਇੱਕ ਕਿਸਮ ਦੀ, ਪ੍ਰੋਪਰ ਪ੍ਰੋਫੈਸ਼ਨਲ ਸਟਾਫ।
ਨਾ ਬਿਲਕੁਲ ਬਿਲਕੁਲ ਬਿਲਕੁਲ। ਹੁਣ ਨਹੀਂ ਲੋੜ ਚੰਡੀਗੜ੍ਹ ਜਾਣ ਦੀ, ਹੁਣ ਨਹੀਂ ਲੋੜ ਲੁਧਿਆਣੇ ਜਾਣ ਦੀ, ਹੁਣ ਤੁਹਾਡੇ ਖੰਨੇ ਸ਼ਹਿਰ ਦੇ ਵਿੱਚ ਵਾਹ ਵਾਹ ਹੀ ਕੰਮ ਹੋ ਗਿਆ, ਬਹੁਤ ਸੋਹਣਾ।
ਤੁਸੀਂ ਜੇ ਸਪੋਰਟ ਕਰਨਗੇ ਨਾ ਲੋਕੀ, ਮੈਂ ਕਹਿੰਦਾ ਮੈਂ 5 ਸਾਲਾਂ ਦੇ ਵਿੱਚ ਮੈਂ ਬ੍ਰਾਂਚਾਂ ਖੋਲ ਦੂੰਗਾ ਇਹਨਾਂ ਦੀ।
ਹਾਂ, ਅਰੇ ਵਾਹ, ਬਿਲਕੁਲ। ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਬਾਈ ਦਾ ਕੰਮ ਬਹੁਤ ਸੋਹਣਾ ਆ।
ਬ੍ਰਾਂਡ ਬਣਾਤਾ ਆਪਾਂ ਇੱਕ।
ਤੁਹਾਡੇ ਮਨਾਂ 'ਚ ਜੋ ਸਵਾਲ ਨੇ ਉਹਨਾਂ ਦਿੱਤੇ ਗਏ ਮੋਬਾਈਲ ਨੰਬਰ ਦੇ ਉੱਤੇ ਕਾਲ ਕਰਿਓ। ਬਾਈ ਆ ਹੈਗਾ ਸੈਲਫੀ ਪੁਆਇੰਟ ਆ ਬਾਈ ਦਾ, ਰਿਸੈਪਸ਼ਨ ਆ, ਬਹੁਤ ਸੋਹਣਾ ਆ। ਪ੍ਰੋਡਕਟ ਨੇ ਜਿਹੜੇ।
ਸਭ ਤੋਂ ਵੱਡੀ ਗੱਲ, ਉਰੇ ਕੋਈ ਜੈਂਟਸ ਨਹੀਂ ਐਂਟਰ ਹੋਊਗਾ, ਲੇਡੀਜ਼।
ਹਾਂ, ਕੱਲੇ ਲੇਡੀਜ਼?
ਲੇਡੀਜ਼।
ਬਿਲਕੁਲ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ।
ਕੋਈ ਫੈਮਿਲੀ ਦੇ ਬੰਦੇ ਨੂੰ ਕੋਈ ਲੇਡੀ ਛੱਡ ਕੇ ਆਣੀ ਤਾਂ ਪ੍ਰੋਪਰ ਸੈਪਰੇਟ ਆ, ਛੱਡ ਕੇ ਜਾ ਸਕਦੇ, ਕੋਈ ਐਡਾ ਇਸ਼ੂ ਨਹੀਂ ਹੈਗਾ।
ਕੋਈ ਇਸ਼ੂ ਨਹੀਂ ਹੈਗਾ।
ਕੈਮਰੇ ਸੀਸੀਟੀਵੀ ਲੱਗੇ ਹੋਏ ਨੇ, ਕੋਈ 19-21 ਵਾਰਦਾਤ ਨਹੀਂ, ਕੋਈ ਸਿਕਿਉਰਿਟੀ ਦਾ ਪ੍ਰੋਪਰ ਧਿਆਨ ਰੱਖਿਆ ਗਿਆ।
ਹਾਂ ਬਿਲਕੁਲ ਜੀ।
ਅਪੁਆਇੰਟਮੈਂਟ ਲੈ ਕੇ ਤੁਸੀਂ ਪ੍ਰੋਪਰ ਆ ਸਕਦੇ ਹੋ। ਕਿਸੇ ਤਰ੍ਹਾਂ ਦਾ ਕੰਮ ਕਰਾਉਣਾ, ਕੋਈ ਸਰਵਿਸ ਲੈਣੀ ਆ ਕਿਸੇ ਤਰ੍ਹਾਂ ਦੀ, ਤੁਸੀਂ ਜੋ ਤੁਹਾਨੂੰ ਚੰਡੀਗੜ੍ਹ ਜਾਂ ਮੋਹਾਲੀ ਜਾਂ ਵੱਡੇ ਸ਼ਹਿਰਾਂ 'ਚ ਕਰਦੇ ਹੋ, ਕਰਾਉਂਦੇ ਹੋਵੋਗੇ ਨਾ ਕੰਮ, ਉਹ ਤੁਹਾਨੂੰ ਉਰੇ ਮਿਲੇਗਾ, ਉਹਦੇ ਨਾਲ ਉਹਨਾਂ ਨੂੰ ਅੱਧੇ ਰੇਟ 'ਚ ਮਿਲ ਜੂਗਾ ਤੁਹਾਨੂੰ।
ਬਿਲਕੁਲ।
ਇੰਨਾ ਕੁ ਪ੍ਰੋਮਿਸ ਹੈਗਾ ਮੇਰਾ ਲੋਕਾਂ ਨਾਲ।
ਬਹੁਤ ਬਹੁਤ ਧੰਨਵਾਦ।
ਧੰਨਵਾਦ।